ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Nutrition Sector ਤੇਰਾਂ। ਗੱਲ ਆਪਾਂ ਨਿਊਟ੍ਰੀਸ਼ਨ ਦੀ ਕਰਨੀ ਹੈ ਅੱਜ। ਆਈ ਸੀ ਐਮ ਆਰ ਅਤੇ ਐਨ ਆਈ ਐਨ ਦੀ ਆਪਸੀ ਗਾਈਡਲਾਈਨ ਵਿੱਚ ਸਭ ਤੋਂ ਪਹਿਲਾਂ ਇੰਟਰੋਡਕਸ਼ਨ ਆਉਂਦਾ, ਜਿਸ ਵਿੱਚ ਪੋਸ਼ਣ ਦੀ ਬੇਸਿਕ ਪਰਿਭਾਸ਼ਾ, ਮਹੱਤਤਾ ਤੇ ਭਾਰਤ ਵਿੱਚ ਨਿਊਟ੍ਰੀਸ਼ਨ ਦਾ ਸਿਨੈਰੀਓ ਦੱਸਿਆ ਜਾਂਦਾ। ਐਦਾਂ ਹੀ ਵਿਸ਼ਵ ਪੱਧਰੀ ਯੂਨੀਵਰਸਿਟੀਆਂ ਦੀ ਗੱਲ ਕਰੀਏ ਤਾਂ Harvard, Penn State University of Hawaii ਵਿੱਚ ਨਿਊਟ੍ਰੀਸ਼ਨ ਕੋਰਸ ਦਾ ਸਭ ਤੋਂ ਪਹਿਲਾ ਚੈਪਟਰ ਹਮੇਸ਼ਾ ਇੰਟਰੋਡਕਸ਼ਨ ਆਫ ਨਿਊਟ੍ਰੀਸ਼ਨ ਰਿਹਾ। ਐਦਾਂ ਹੀ ਸਾਡੇ ਪੰਜਾਬ ਬੋਰਡ ਦੇ ਸਕੂਲਾਂ ਬੁੱਕਾਂ ਵਿੱਚ ਵੀ ਪੋਸ਼ਣ ਵਿਗਿਆਨ ਦਾ ਜਿਹੜਾ ਲੈਸਨ ਆ, ਪੋਸ਼ਣ ਕੀ ਹੈ ਤੋਂ ਹੀ ਸ਼ੁਰੂ ਹੁੰਦਾ ਪਹਿਲਾ ਲੈਸਨ। ਤੇ ਹੁਣ ਜਿਵੇਂ ਆਪਣੇ ਚੈਨਲ ਦੀ ਅੱਜ ਪਹਿਲੀ ਵੀਡੀਓ ਆ, ਤਾਂ ਆਪਾਂ ਵੀ ਨਿਊਟ੍ਰੀਸ਼ਨ ਕੀ ਹੈ ਤੋਂ ਹੀ ਸਟਾਰਟ ਕਰ। ਪੋਸ਼ਣ ਕੀ ਹੈ? ਹਰ ਉਹ ਪੌਸ਼ਟਿਕ ਅਤੇ ਸੰਤੁਲਿਤ ਖੁਰਾਕ ਜਿਸ ਨਾਲ ਸਰੀਰ ਨੂੰ ਊਰਜਾ ਮਿਲਦੀ ਆ, ਸਾਡੇ ਹਾਰਮੋਨਸ ਬਣਦੇ ਆ, ਸਰੀਰ ਦਾ ਵਾਧਾ ਵਿਕਾਸ ਹੁੰਦਾ, ਮਸਲ ਬਣਦੇ ਆ, ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਅਤੇ ਨਾਲ ਹੀ ਸਾਡੇ ਅੱਖਾਂ, ਵਾਲ, ਚਮੜੀ ਦੀ ਦੇਖਭਾਲ ਵੀ ਇੱਕ ਸੰਤੁਲਿਤ ਖੁਰਾਕ ਖਾਣ ਨਾਲ ਹੀ ਹੁੰਦੀ ਹੈ, ਜਿਸ ਨੂੰ ਅਸੀਂ ਪੰਜਾਬੀ ਭਾਸ਼ਾ ਵਿੱਚ ਪੋਸ਼ਣ ਕਹਿ ਦਿੰਦੇ ਹਾਂ। ਹੁਣ ਇਹ ਸਾਡੀ ਪੋਸ਼ਣ ਵਾਲੀ ਖੁਰਾਕ ਵਿੱਚ ਛੇ ਤਰ੍ਹਾਂ ਦੇ ਤੱਤ ਹੋਣੇ ਜ਼ਰੂਰੀ ਨੇ, ਜਿਨ੍ਹਾਂ ਨੂੰ ਅਸੀਂ ਪੰਜਾਬੀ ਵਿੱਚ ਪੌਸ਼ਟਿਕ ਤੱਤ ਕਹਿੰਦੇ ਨੇ, ਅੰਗਰੇਜ਼ੀ ਕਹਿੰਦੇ ਨਿਊਟ੍ਰੀਐਂਟਸ। ਉਹ ਨਿਊਟ੍ਰੀਐਂਟਸ ਅਤੇ ਪੌਸ਼ਟਿਕ ਤੱਤ ਕਿਹੜੇ-ਕਿਹੜੇ ਹੁੰਦੇ ਨੇ, ਇਹ ਜਾਣਨਾ ਆਪਾਂ ਨੇ। ਪਹਿਲਾ ਤਾਂ ਹੁੰਦਾ ਕਾਰਬੋਹਾਈਡਰੇਟ, ਦੂਜਾ ਹੁੰਦਾ ਪ੍ਰੋਟੀਨ, ਤੀਜੀ ਹੁੰਦੀ ਆ ਫੈਟ, ਜਿਹਨੂੰ ਚਰਬੀ ਕਹਿ ਲੈਂਦੇ ਪੰਜਾਬੀ 'ਚ। ਹੁਣ ਇਹਨਾਂ ਤਿੰਨੋਂ ਪੌਸ਼ਟਿਕ ਤੱਤਾਂ ਨੂੰ ਸਾਡੇ ਮਾਈਕਰੋ ਨਿਊਟ੍ਰੀਐਂਟਸ ਕਹਿੰਦੇ ਆ ਅਸੀਂ, ਪੰਜਾਬੀ ਵਿੱਚ ਕਹਿ ਲਓ ਮੁੱਖ ਪੋਸ਼ਕ ਤੱਤ। ਇਹਨਾਂ ਦੀ ਲੋੜ ਬਾਡੀ ਨੂੰ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ। ਜਿੱਦਾਂ ਕਾਰਬੋਹਾਈਡਰੇਟ ਪੰਜਾਹ ਪਰਸੈਂਟ ਮੰਨ ਲਓ ਨਾਰਮਲ ਇਨਸਾਨ ਲਈ, ਪ੍ਰੋਟੀਨ ਪੱਚੀ ਪਰਸੈਂਟ ਤੇ ਫੈਟ ਵੀ ਪੱਚੀ ਪਰਸੈਂਟ। ਚੌਥੇ ਨੰਬਰ ਤੇ ਆ ਜਾਂਦੇ ਸਾਡੇ ਵਿਟਾਮਿਨ, ਪੰਜਵੇਂ ਤੇ ਆ ਜਾਂਦੇ ਆ ਮਿਨਰਲ। ਇਹ ਦੋਨਾਂ ਨੂੰ ਅਸੀਂ ਮਾਈਕਰੋ ਨਿਊਟ੍ਰੀਐਂਟਸ ਕਹਿੰਦੇ ਆ, ਪੰਜਾਬੀ ਵਿੱਚ ਲਾ ਲਓ ਵੀ ਸੂਖਮ ਪੌਸ਼ਟਿਕ ਤੱਤ। ਇਹਨਾਂ ਦੀ ਸਰੀਰ ਨੂੰ ਲੋੜ ਬਹੁਤ ਥੋੜੀ ਮਾਤਰਾ ਵਿੱਚ ਹੁੰਦੀ ਹੈ, ਚੁਟਕੀ ਭਰ ਲਾ ਲਓ ਵੀ ਚੁਟਕੀ ਭਰ ਮਾਤਰਾ 'ਚ ਹੀ ਲੋੜ ਆ ਬਾਡੀ ਨੂੰ। ਇਹਨਾਂ ਦੇ ਕੰਮ ਮੁਸ਼ ਜਿਹੜੇ ਮੁੱਖ ਪੌਸ਼ਟਿਕ ਤੱਤ ਨੇ ਉਹਨਾਂ ਤੋਂ ਘੱਟ ਨਹੀਂ ਹੁੰਦੇ, ਠੀਕ ਹੈ ਜੀ, ਉਹਨਾਂ ਦੇ ਬਰਾਬਰ ਦੇ ਕੰਮ ਹੁੰਦੇ ਆ, ਪਰ ਚਾਹੀਦੇ ਬਾਡੀ ਨੂੰ ਥੋੜੀ ਮਾਤਰਾ ਵਿੱਚ ਹੁੰਦੇ। ਅੱਗੇ ਛੇਵਾਂ ਆ ਗਿਆ ਸਾਡਾ ਪਾਣੀ। ਪਾਣੀ ਸਾਡੇ ਜੀਵਨ ਦਾ ਆਧਾਰ ਮੰਨਿਆ ਗਿਆ। ਜੇ ਬਾਡੀ ਦੀ ਗੱਲ ਕਰੀਏ, ਪਚਵੰਜਾ ਤੋਂ ਸੱਠ ਪਰਸੈਂਟ ਸਾਡੇ ਸਰੀਰ ਵਿੱਚ ਪਾਣੀ, ਕੋਈ ਸਰਕਲ ਨਹੀਂ ਚੱਲਦਾ ਪਾਣੀ ਤੋਂ ਬਿਨਾਂ। ਆਮ ਇਨਸਾਨ ਦੀ ਡੋਜ਼ ਡੇਲੀ ਦੀ ਚਾਰ ਤੋਂ ਪੰਜ ਲੀਟਰ ਪਾਣੀ ਦੀ ਹੋਣੀ ਚਾਹੀਦੀ ਹੈ। ਹਾਂਜੀ, ਇਹ ਛੇ ਪੌਸ਼ਟਿਕ ਤੱਤ ਸਾਡੀ ਇੱਕ ਖੁਰਾਕ ਵਿੱਚ ਹੋਣੇ ਚਾਹੀਦੇ ਆ, ਤਾਂ ਉਹ ਪੌਸ਼ਟਿਕ ਖੁਰਾਕ ਬਣਦੀ ਆ। ਅੱਗੇ ਜਾ ਕੇ ਇਹਨਾਂ ਨੂੰ ਛੇਆਂ ਨੂੰ ਲੈ ਕੇ ਤੁਹਾਡੀ ਇੱਕ ਡਿਟੇਲ ਵੀਡੀਓ ਬਣਾ ਦਾਂਗੇ ਤੇ ਨਾਲ ਸਰੋਤ ਦੱਸ ਦਾਂਗੇ ਕਿੰਨਾ ਕਿੰਨਾ ਚੀਜ਼ਾਂ ਚੋਂ ਮਿਲਦੇ ਆ। ਇਹ ਸਾਰਾ ਕੁਝ ਸਾਡੀ ਰਸੋਈ 'ਚ ਪਿਆ, ਕਿਤੇ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ। ਇਹਨਾਂ ਛੇ ਹੀ ਚੀਜ਼ਾਂ ਨਾਲ ਅਸੀਂ weight ਵਧਾ ਦਿੰਦੇ ਆ ਇਨਸਾਨ ਦਾ, ਪਤਲੇ ਦਾ, ਮੋਟੇ ਦਾ weight ਘਟਾ ਦਿੰਦੇ ਆ ਤੇ ਮਸਲ ਵਾਲੇ ਦੇ ਮਸਲ ਬਣਾ ਦਿੰਦੇ ਆ। ਇਹ ਛੇ ਹੀ ਚੀਜ਼ਾਂ ਨਾਲ ਸਾਰਾ ਕੁਝ ਹੁੰਦਾ।
ਹਰੇਕ ਇਨਸਾਨ ਦੀ ਖਾਣੇ ਵਿੱਚ ਹੋਣਗੇ ਤਾਂ ਉਹ ਨਾ ਬਹੁਤ ਘੱਟ ਬਿਮਾਰ ਹੋਊਗਾ, ਕੋਈ ਉਹਨੂੰ ਬਿਮਾਰੀ ਨਹੀਂ ਲੱਗੂਗੀ, ਰਿਸਟ ਪੁਸ਼ਟ ਹੋਊਗਾ, ਮਸਕਲਰ ਹੋਊਗਾ। ਇਹ ਸਾਰੀ ਆਪਣੀ ਮੁੱਖ ਖੁਰਾਕ ਨੇ ਦੇਣਾ ਸਾਰਾ ਕੁਝ। ਸੋ ਇਹ ਸੀ ਨਿਊਟ੍ਰੀਸ਼ਨ ਦੀ ਪਰਿਭਾਸ਼ਾ, ਪੋਸ਼ਣ ਦੀ ਪਰਿਭਾਸ਼ਾ। ਆਸ ਕਰਦਾ ਵੀ ਤੁਹਾਨੂੰ ਜਮਾਂ ਸੌਖੇ ਸ਼ਬਦਾਂ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਮਝ ਲੱਗ ਗਈ ਹੋਊਗੀ। ਤਾਂ ਅੱਜ ਲਈ ਇੰਨਾ ਕੁ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕੋਈ ਵੀ ਤੁਹਾਡਾ ਫਿਟਨੈਸ ਨੂੰ ਲੈ ਕੇ ਗੋਲ ਹੋਵੇ ਜਾਂ ਨਿਊਟ੍ਰੀਸ਼ਨ ਨੂੰ ਲੈ ਕੇ ਹੋਵੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਤੁਹਾਨੂੰ ਰਿਪਲਾਈ ਕੀਤਾ ਜਾਊਗਾ। ਜੋ ਵੀ ਤੁਹਾਡਾ ਗੋਲ ਹੋਊਗਾ, ਤੁਸੀਂ ਕਹੋਗੇ, ਆਪਾਂ ਵੀਡੀਓ ਵੀ ਉਸ ਟੌਪਿਕ ਤੇ ਬਣਾ ਦਾਂਗੇ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ।